ਦੇਖੋ, ਇਸ ਤਰ੍ਹਾਂ ਵਾ ਕਿ ਮੈਂ ਅ, ਕਿਸੇ ਵੀ ਸੀਟ ਤੇ ਅਪਲਾਈ ਨਹੀਂ ਕੀਤਾ ਔਰ ਅ, ਜਦੋਂ ਮੈਂ ਜੇਲ੍ਹ ਗਿਆ, ਕਿਉਂਕਿ ਮੈਨੂੰ ਲੱਗਦਾ ਹੈ ਇਸ ਅਗਰ ਕੱਲ ਨੂੰ ਮੈਨੂੰ ਅ, ਪਾਰਟੀ ਸੰਗਰੂਰ ਲੜਨ ਵਾਸਤੇ ਕਹਿੰਦੇ, ਉਹਦੇ 'ਚ ਭਗਵੰਤ ਦਾ ਆਪਣਾ ਯੋਗਦਾਨ ਆ। ਉਹਨੇ ਮੈਨੂੰ ਫਸਾਇਆ ਕੇਸ 'ਚ, ਉਹਨੇ ਮੈਨੂੰ ਅ, ਕੀ ਕਹਿੰਦੇ ਹਮਦਰਦੀ ਦਵਾਈ। ਆਪਣੇ ਵੱਲੋਂ ਤਾਂ ਉਹ ਬਦਲਾਖੋਰੀ ਕਰ ਰਿਹਾ ਸੀ ਗੱਲ, ਨਾਟ ਰਿਅਲਾਈਜ਼ਿੰਗ ਕਿ ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਬੇਅੰਤ ਹੈ, ਈਸ਼ਵਰ ਅੱਲਾ, ਉਹ ਮੈਨੂੰ ਲੋਕਾਂ ਦੇ ਕਚਹਿਰੀ ਵਿੱਚ ਮੈਨੂੰ ਹਮਦਰਦੀ ਔਰ ਆ ਆਪ ਹੀ ਮੈਨੂੰ ਆਪਣੇ ਮੋਹਰੇ ਲਿਆ ਕੇ ਖੜਾ ਕਰ ਲਿਆ ਵਾ। ਹੁਣ ਤਾਂ ਇੱਕ ਫੈਸ਼ਨ ਬਣਾ ਲਿਆ ਵਾ ਕਿ ਰਾਤ ਨੂੰ ਸੁੱਤੇ ਅਸੀਂ ਅ, ਫਰਜ਼ ਕਰੋ ਬੌਕਰ ਚ ਆ ਤੇ ਸਵੇਰੇ ਉੱਠੇ ਅਸੀਂ ਫੁੱਲ ਚ ਆ, ਜਾਂ ਰਾਤ ਨੂੰ ਸੁੱਤੇ ਅਸੀਂ ਕਾਂਗਰਸ ਵਿੱਚ ਆ ਤੇ ਸਵੇਰੇ ਉੱਠੇ ਅਸੀਂ ਬੌਕਰ ਚ ਆ। ਸੋ this is unacceptable ਔਰ ਡਿਫੈਕਟਰਸ ਨੂੰ ਇਸ ਇਲੈਕਸ਼ਨ ਵਿੱਚ ਮੇਰੇ ਹਿਸਾਬ ਨਾਲ ਪੰਜਾਬ ਘੱਟੋ ਘੱਟ ਮੈਂ ਕਹਿ ਸਕਦਾ ਕਿ ਕਰਾਰੀ ਹਾਰ ਦੇਣਗੇ ਲੋਕੀ। ਤੁਸੀਂ ਤੁਹਾਡੇ ਸਾਹਮਣੇ ਸਾਰੇ ਨਤੀਜੇ ਅ, ਚਾਰ ਜੂਨ ਨੂੰ ਆ ਜਾਣਗੇ। ਪਰ ਇਹ ਫੈਸਲਾ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ। ਅਗਰ ਉਹ ਕਹਿਣਗੇ ਕਿਸੇ ਵੀ ਸੀਟ ਦੇ ਉੱਤੇ, ਅਗਰ ਉਹ ਕਹਿਣਗੇ ਕਿ ਘਰ ਬਹਿ ਤੇ ਕੈਂਪੇਨ ਕਰਨਾ, ਮੈਂ ਉਹ ਵੀ ਕਰੂੰਗਾ। ਅਗਰ ਉਹ ਕਹਿਣਗੇ ਕਿ ਤੈਨੂੰ ਕਿਸੇ ਅ, ਸੀਟ ਦੇ ਉੱਤੇ ਲੜਨਾ ਪਵੇਗਾ, ਮੈਂ ਜਿੱਦਾਂ ਪਹਿਲਾਂ ਕਿਹਾ, ਮੈਂ ਨੱਠਦਾ ਨਹੀਂਗਾ ਤੇ ਮੈਂ ਆਪ- ਉਸ ਚੁਣੌਤੀ ਨੂੰ ਸਵੀਕਾਰ ਕਰੂੰਗਾ। ਹੁਣ ਤਾਂ ਇੱਕ ਫੈਸ਼ਨ ਬਣਾ ਲਿਆ ਵਾ ਕਿ ਰਾਤ ਨੂੰ ਸੁੱਤੇ ਅਸੀਂ ਅ, ਫਰਜ਼ ਕਰੋ ਬੌਕਰ ਚ ਆ ਤੇ ਸਵੇਰੇ ਉੱਠੇ ਅਸੀਂ ਫੁੱਲ ਚ ਆ, ਜਾਂ ਰਾਤ ਨੂੰ ਸੁੱਤੇ ਅਸੀਂ ਕਾਂਗਰਸ ਵਿੱਚ ਆ ਤੇ ਸਵੇਰੇ ਉੱਠੇ ਅਸੀਂ ਬੌਕਰ ਚ ਆ। ਸੋ this is unacceptable ਔਰ ਡਿਫੈਕਟਰਸ ਨੂੰ ਇਸ ਇਲੈਕਸ਼ਨ ਵਿੱਚ ਮੇਰੇ ਹਿਸਾਬ ਨਾਲ ਪੰਜਾਬ ਘੱਟੋ ਘੱਟ ਮੈਂ ਕਹਿ ਸਕਦਾ ਕਿ ਕਰਾਰੀ ਹਾਰ ਦੇਣਗੇ ਲੋਕੀ। ਤੁਸੀਂ ਤੁਹਾਡੇ ਸਾਹਮਣੇ ਸਾਰੇ ਨਤੀਜੇ ਅ, ਚਾਰ ਜੂਨ ਨੂੰ ਆ ਜਾਣਗੇ।
ਖਹਿਰਾ ਸਾਹਿਬ, ਕਿਹੜੀ ਸੀਟ ਤੋਂ ਜਿਹੜਾ ਪਾਰਟੀ ਦੇ ਵੱਲੋਂ ਤੁਹਾਨੂੰ ਹਰੀ ਝੰਡੀ ਦਿੱਤੀ ਗਈ ਹੈ? ਸੰਗਰੂਰ ਤੋਂ ਚਰਚਾਵਾਂ ਆ ਰਹੀਆਂ ਨੇ।
ਦੇਖੋ, ਇਸ ਤਰ੍ਹਾਂ ਵਾ ਕਿ ਮੈਂ ਅ, ਕਿਸੇ ਵੀ ਸੀਟ ਤੇ ਅਪਲਾਈ ਨਹੀਂ ਕੀਤਾ ਔਰ ਅ, ਜਦੋਂ ਮੈਂ ਜੇਲ੍ਹ ਗਿਆ, ਕਿਉਂਕਿ ਮੈਨੂੰ ਲੱਗਦਾ ਹੈ ਇਸ ਅਗਰ ਕੱਲ ਨੂੰ ਮੈਨੂੰ ਅ, ਪਾਰਟੀ ਸੰਗਰੂਰ ਲੜਨ ਵਾਸਤੇ ਕਹਿੰਦੇ, ਉਹਦੇ 'ਚ ਭਗਵੰਤ ਦਾ ਆਪਣਾ ਯੋਗਦਾਨ ਆ। ਉਹਨੇ ਮੈਨੂੰ ਫਸਾਇਆ ਕੇਸ 'ਚ, ਉਹਨੇ ਮੈਨੂੰ ਅ, ਕੀ ਕਹਿੰਦੇ ਹਮਦਰਦੀ ਦਵਾਈ। ਆਪਣੇ ਵੱਲੋਂ ਤਾਂ ਉਹ ਬਦਲਾਖੋਰੀ ਕਰ ਰਿਹਾ ਸੀ ਗੱਲ, ਨਾਟ ਰਿਅਲਾਈਜ਼ਿੰਗ ਕਿ ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਬੇਅੰਤ ਹੈ, ਈਸ਼ਵਰ ਅੱਲਾ, ਉਹ ਮੈਨੂੰ ਲੋਕਾਂ ਦੇ ਕਚਹਿਰੀ ਵਿੱਚ ਮੈਨੂੰ ਹਮਦਰਦੀ ਔਰ ਆ ਆਪ ਹੀ ਮੈਨੂੰ ਆਪਣੇ ਮੋਹਰੇ ਲਿਆ ਕੇ ਖੜਾ ਕਰ ਲਿਆ ਵਾ। ਮੈਂ ਕਿਸੇ ਚੁਣੌਤੀ ਤੋਂ ਜ਼ਿੰਦਗੀ 'ਚ ਨਹੀਂ ਭੱਜਾ ਅੱਜ ਅੱਜ ਤੱਕ। ਪਰ ਇਹ ਫੈਸਲਾ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ। ਅਗਰ ਉਹ ਕਹਿਣਗੇ ਕਿਸੇ ਵੀ ਸੀਟ ਦੇ ਉੱਤੇ, ਅਗਰ ਉਹ ਕਹਿਣਗੇ ਕਿ ਘਰ ਬਹਿ ਤੇ ਕੈਂਪੇਨ ਕਰਨਾ, ਮੈਂ ਉਹ ਵੀ ਕਰੂੰਗਾ। ਅਗਰ ਉਹ ਕਹਿਣਗੇ ਕਿ ਤੈਨੂੰ ਕਿਸੇ ਅ, ਸੀਟ ਦੇ ਉੱਤੇ ਲੜਨਾ ਪਵੇਗਾ, ਮੈਂ ਜਿੱਦਾਂ ਪਹਿਲਾਂ ਕਿਹਾ, ਮੈਂ ਨੱਠਦਾ ਨਹੀਂਗਾ ਤੇ ਮੈਂ ਆਪ- ਉਸ ਚੁਣੌਤੀ ਨੂੰ ਸਵੀਕਾਰ ਕਰੂੰਗਾ। ਪਰ ਇਸ ਕੈਂਪੇਨ 'ਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਬੜੇ ਇੰਪੋਰਟੈਂਟਲੀ ਕਿ ਇਹ ਅ, ਬਦਲਾਵ ਦੇ ਖਿਲਾਫ ਜਿਹੜਾ ਇਹਨਾਂ ਨੇ ਜੋ ਇੱਕ ਅ, ਝੂਠਾ ਨਾਰਾ ਦਿੱਤਾ ਸੀ ਪੰਜਾਬ 'ਚ ਔਰ ਉਹਦੀ ਆੜ ਵਿੱਚ ਇਹਨਾਂ ਨੇ ਜਿਹੜੀ ਅ, ਪੰਜਾਬ ਦੇ ਲੋਕਾਂ ਦੇ ਨਾਲ ਅਨਿਆਏ ਕੀਤਾ, ਇਨਜਸਟਿਸ ਕੀਤਾ, ਉਹਦਾ ਹਿਸਾਬ ਦਾ ਲੈਣ ਅ, ਉਹਦੇ ਉਸ ਹਿਸਾਬ ਲੈਣ ਦਾ ਮੌਕਾ ਹੁਣ ਲੋਕ ਸਭਾ ਦੀ ਇਲੈਕਸ਼ਨ ਵਿੱਚ ਕੀਤਾ ਜਾਵੇ।